ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਆ, ਕਹਿੰਦੇ ਭੈਣ ਤੂੰ ਗੱਲਾਂ ਬਾਤਾਂ ਕਰਦੀ ਰਹਿੰਦੀ ਆ ਵੀ ਬੰਦੇ ਦੀ ਪਰਖ ਕਿੱਥੋਂ ਹੁੰਦੀ ਹੈ, ਕਿਹੜਾ ਕਿੰਨੇ ਜੋਗਾ ਹੈ, ਕਿੱਦਾਂ ਦੀ ਬੰਦੇ ਦੀ ਬੈਕਗਰਾਉਂਡ ਹੈ, ਕਿੱਦਾਂ ਦੀ ਖਾਨਦਾਨੀ ਚ ਹੋਊ। ਦੇਖੋ ਭਰਾਵਾ, ਮੈਂ ਵੀ ਐਡੀ ਕੋਈ ਰੱਬ ਨਹੀਂ ਹੈਗੀ। ਆਪਾਂ ਆਮ ਜਿਹੇ ਘਰਾਂ ਦੇ ਬੱਚੇ ਆ, ਆਮ ਜਿਹੇ ਘਰਾਂ ਦੇ ਧੀ ਪੁੱਤ ਆਂ। ਖਾਨਦਾਨੀਆਂ ਜਾਂ ਚੰਗੇ ਸੰਸਕਾਰ ਉਹ ਕਿਸੇ ਦੇ ਮੱਥੇ ਤੇ ਨਹੀਂ ਲਿਖੇ ਹੁੰਦੇ, ਉਹ ਬੰਦੇ ਦੇ ਲੱਛਣਾਂ ਤੋਂ ਪਤਾ ਲੱਗ ਜਾਂਦਾ ਹੈ, ਭਾਵੇਂ ਕੁੜੀ ਹੈ ਭਾਵੇਂ ਮੁੰਡਾ ਹੈ। ਇਨਸਾਨ ਦਾ ਉੱਠਣਾ ਬੈਠਣਾ, ਇਨਸਾਨ ਦਾ ਗੱਲਬਾਤ ਕਰਨ ਦਾ ਤਰੀਕਾ, ਇਨਸਾਨ ਦੀ ਰੂਹ, ਇਨਸਾਨ ਦਾ ਖਾਣ ਪਹਿਨਣ, ਇਨਸਾਨ ਦਾ ਚਾਰ ਇਨਸਾਨਾਂ 'ਚ ਵਿਚਰਨਾ, ਇਹ ਸਭ ਕੁਛ ਸਾਫ਼-ਸਾਫ਼ ਦੱਸ ਦਿੰਦਾ ਹੈ ਵੀ ਇਹ ਬੱਚਾ ਕਿਹੋ ਜਿਹੇ ਖਾਨਦਾਨ 'ਚੋਂ ਆਇਆ ਹੈ, ਕਿੱਦਾਂ ਦੇ ਇਹਨੂੰ ਸੰਸਕਾਰ ਮਿਲੇ ਨੇ, ਇਹ ਭਰਿਆ ਭਾਂਡਾ ਹੈ ਜਾਂ ਛੋਟਾ ਭਾਂਡਾ ਹੈ, ਇਹ ਨਵੀਂ ਨਵੀਂ ਅਮੀਰੀ 'ਚ ਆਇਆ ਜਾਂ ਵਿਰਾਸਤੀ ਅਮੀਰ ਹੈ। ਸਭ ਕਾਸੇ ਦਾ ਸਾਡੇ ਲੱਛਣਾਂ 'ਚੋਂ ਪਤਾ ਲੱਗ ਜਾਂਦਾ ਹੈ। ਮੱਥੇ ਤੇ ਕੁਝ ਵੀ ਨਹੀਂ ਲਿਖਿਆ ਹੁੰਦਾ, ਨਹੀਂ ਲਿਖਿਆ ਹੁੰਦਾ। ਆਪਾਂ ਆਮ ਕਹਿ ਦਿੰਦੇ ਹਾਂ, ਜਿਹੜਾ ਇਨਸਾਨ ਖਾਨਦਾਨੀ ਰੱਜਿਆ ਪੁੱਜਿਆ ਹੋਵੇ ਨਾ, ਮੱਥੇ ਤੇ ਉਹਦੇ ਵੀ ਨਹੀਂ ਲਿਖਿਆ ਹੁੰਦਾ। ਉਹਦਾ ਪਹਿਰਾਵਾ, ਉਹਦੀ ਬੋਲਚਾਲ, ਉਹਦਾ ਖਾਣ ਪਹਿਨਣ, ਉਹਦੀ ਪਰਸਨੈਲਿਟੀ, ਕਿਵੇਂ ਚਾਰ ਬੰਦਿਆਂ 'ਚ, ਚਾਰ ਜਨਾਨੀਆਂ 'ਚ ਬਹਿ ਕੇ ਗੱਲਬਾਤ ਕਰਦਾ ਹੈ, ਕਿਵੇਂ ਆਏ ਦਾ ਆਓ ਭਗਤ ਕਰਦਾ ਹੈ, ਸਭ ਕੁਛ ਸਾਫ਼-ਸਾਫ਼ ਦਿਖ ਜਾਂਦਾ ਹੈ। ਹੁਣ ਜਿਹੜਾ ਉਹ ਕਹਿੰਦੇ ਹੁੰਦੇ ਨੇ ਛੋਟਾ ਭਾਂਡਾ ਹੁੰਦਾ ਹੈ, ਜਿਹੜਾ ਛੋਟਾ ਭਾਂਡਾ ਹੁੰਦਾ ਹੈ, ਜਿਹੜਾ ਨਵੀਂ ਨਵੀਂ ਅਮੀਰੀ 'ਚ ਆਇਆ ਹੁੰਦਾ, ਉਹਨੂੰ ਨਵੀਂ ਨਵੀਂ ਅਮੀਰੀ ਮਿਲੀ ਹੈ, ਉਹਨੇ ਹਰੇਕ ਚੀਜ਼ ਤੇ ਨੂੰ ਵੀ ਟੁੱਟ ਕੇ ਪੈਣਾ, ਉਹਨੇ ਛੋਟੀ ਛੋਟੀ ਗੱਲ ਤੇ ਕਲੇਸ਼ ਵੀ ਕਰਨਾ ਹੈ। ਉਹ ਕਦੇ ਕਿਸੇ ਤੋਂ ਘੱਟ ਖਾ ਕੇ ਵੀ ਖੁਸ਼ ਨਹੀਂ ਹੁੰਦਾ। ਉਹਨੂੰ ਜਿੰਨਾ ਮਰਜ਼ੀ ਖਿਲਾ ਦਿਓ, ਉਹ ਫਿਰ ਵੀ ਖੁਸ਼ ਨਹੀਂ ਹੁੰਦਾ। ਉਹਨੂੰ ਜਿੰਨਾ ਮਰਜ਼ੀ ਰੱਬ ਦੇ ਦੇਵੇ, ਉਹ ਫਿਰ ਵੀ ਖੁਸ਼ ਨਹੀਂ ਹੁੰਦਾ।
ਉਹਨੂੰ ਜਿੰਨਾ ਮਰਜ਼ੀ ਸਤਿਕਾਰ ਦੇ ਦਿਓ, ਉਹ ਫਿਰ ਵੀ ਖੁਸ਼ ਨਹੀਂ ਹੁੰਦਾ। ਇਹ ਨਿਸ਼ਾਨੀਆਂ ਨੇ ਨਵੀਂ ਨਵੀਂ ਅਮੀਰੀ ਦੀਆਂ। ਜਿਹੜਾ ਇਨਸਾਨ ਚੰਗੇ ਸੰਸਕਾਰਾਂ 'ਚ ਪਲਿਆ ਹੋਇਆ ਹੈ, ਭਾਵੇਂ ਉਹ ਧੀ ਹੈ ਭਾਵੇਂ ਪੁੱਤ ਹੈ, ਉਹਦਾ ਸਾਡੇ ਨਾਲ ਵਰਤਾਵਾ ਹੀ ਦੱਸ ਦਿੰਦਾ ਹੈ, ਵਰਤਾਵਾ ਹੀ ਦੱਸ ਦਿੰਦਾ ਹੈ। ਨਾ ਤਾਂ ਉਹਨੂੰ ਝੂਠ ਬੋਲਣ ਦੀ ਆਦਤ ਹੋਊ, ਨਾ ਉਹਨੂੰ ਲਾਵਾ ਲੁਤਰੀਆਂ ਲਾਉਣ ਦੀ ਆਦਤ ਹੋਊ, ਨਾ ਉਹਨੂੰ ਇੱਕ ਦੀਆਂ ਦੋ ਬਣਾਉਣ ਦੀ ਆਦਤ ਹੋਊ, ਨਾ ਉਹ ਖਾਣ ਦਾ ਭੁੱਖਾ ਹੋਊ, ਮਿਲ ਗਿਆ ਤਾਂ ਵੀ ਠੀਕ ਹੈ, ਨਾ ਮਿਲ ਗਿਆ ਤਾਂ ਵੀ ਠੀਕ ਹੈ। ਨਾ ਉਹ ਹਰਦਮ ਘਰ 'ਚ ਰਾਖੀਆਂ ਕਰੂ, ਨਾ ਉਹ ਚੋਰ ਅੱਖ ਰੱਖੂ, ਨਾ ਉਹ ਪਰਿਵਾਰ 'ਚ ਪੁਆੜੇ ਪਾਊ। ਚੰਗੀ ਖਾਨਦਾਨੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਮੈਂ ਫੇਰ ਕਹਿੰਦੀ ਹਾਂ ਵੀ ਮੱਥੇ ਤੇ ਕਦੇ ਵੀ ਕਿਸੇ ਦੇ ਕੁਛ ਨਹੀਂ ਲਿਖਿਆ ਹੁੰਦਾ, ਨਹੀਂ ਫਿਰ ਅਸੀਂ ਧੀਆਂ ਭੈਣਾਂ ਮੱਥਾ ਪੜ੍ਹ ਕੇ ਹੀ ਨਾ ਪਸੰਦ ਕਰ ਲਈਏ। ਅਸੀਂ ਹਰ ਇੱਕ ਇਨਸਾਨ ਦਾ ਜਦੋਂ ਆਪਣੀ ਧੀ ਲਈ ਪੁੱਤ ਟੋਲਦੇ ਹਾਂ, ਉਦੋਂ ਵੀ ਅਸੀਂ ਸ਼ਕਲ ਦੇਖਦੇ ਹਾਂ, ਹੋਰ ਘਰ-ਬਾਰ ਦੇਖਦੇ ਹਾਂ। ਜਦੋਂ ਅਸੀਂ ਧੀ ਲਈ ਪੁੱਤ ਪਸੰਦ ਕਰਦੇ ਹਾਂ, ਜਦੋਂ ਵੀ ਅਸੀਂ ਇਹੀ ਚੀਜ਼ਾਂ ਦੇਖਦੇ ਹਾਂ। ਜਦ ਪੁੱਤ ਲਈ ਅਸੀਂ ਧੀ ਪਸੰਦ ਕਰਦੇ ਹਾਂ, ਫਿਰ ਵੀ ਅਸੀਂ ਇਹੀ ਕੁਛ ਦੇਖਦੇ ਹਾਂ। ਅਸੀਂ ਕਹਿੰਦੇ ਹਾਂ ਚਲੋ ਵਧੀਆ ਘਰ ਦੀ ਕੁੜੀ ਹੋਵੇ, ਵਧੀਆ ਬੰਦੇ ਹੋਣ, ਕੁੜੀ ਸੋਹਣੀ ਹੋਵੇ। ਜਿਹੜੀ ਅਕਲ ਹੈ, ਅਸਲ 'ਚ ਇਨਸਾਨ ਦੇ ਲੱਛਣ ਹੈ, ਉਹ ਮੱਥੇ ਤੇ ਨਹੀਂ ਲਿਖੇ ਹੁੰਦੇ। ਉਹ ਪਤਾ ਲੱਗਦਾ ਵਰਤ ਕੇ ਵੀ ਕਿਹੜੇ ਰੰਗ ਦਿਖਾਉਂਦਾ, ਚੰਗੇ ਜਾਂ ਮਾੜੇ, ਕਿੱਦਾਂ ਪੇਸ਼ ਆਉਂਦਾ ਪਰਿਵਾਰ ਨਾਲ, ਹੋਰਨਾਂ ਰਿਸ਼ਤਿਆਂ ਨਾਲ, ਹੋਰ ਰਿਸ਼ਤੇਦਾਰਾਂ ਨਾਲ, ਉਹ ਬਾਅਦ 'ਚੋਂ ਪਤਾ ਲੱਗਦਾ ਹੈ ਵਰਤ ਕੇ। ਫਿਰ ਉਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ ਵੀ ਪਿੱਛੋਂ ਕਿੱਦਾਂ ਦੇ ਖਾਨਦਾਨ ਚੋਂ ਆਇਆ ਹੈ। ਸੋਈ ਗੱਲਾਂ ਹੈ ਜਿਹੜੇ ਇਨਸਾਨ 'ਚ, ਕੀ ਕਹਾਂ ਤੁਹਾਨੂੰ ਮੈਂ, ਕੀ ਕਹਾਂ, ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਇਨਸਾਨਾਂ 'ਚ ਵੀ ਜਿਨ੍ਹਾਂ ਦਾ ਕੋਈ ਜਵਾਬ ਹੀ ਨਹੀਂ ਹੁੰਦਾ, ਜਵਾਬ ਜਿਹਾ ਬਣਦਾ ਹੀ ਨਹੀਂ। ਦੇਖੋ, ਜੇ ਤਾਂ ਸਾਨੂੰ ਉਹ ਕਹਿੰਦੇ ਆ ਸਾਡਾ ਕਿਸੇ ਚੰਗੇ ਇਨਸਾਨਾਂ ਨਾਲ ਵਾਹ ਪੈ ਗਿਆ, ਰੱਜਿਆਂ ਪੁੱਜਿਆਂ ਨਾਲ ਪੈ ਗਿਆ, ਛੋਟੀਆਂ ਛੋਟੀਆਂ ਗੱਲਾਂ ਨੂੰ ਟਾਲਣੇ ਵਾਲਿਆਂ ਨਾਲ ਪੈ ਗਿਆ, ਇਗਨੋਰ ਕਰਨੇ ਵਾਲਿਆਂ ਨਾਲ ਪੈ ਗਿਆ, ਬੜੇ ਵਧੀਆ ਸੰਸਕਾਰ ਨੇ ਬੱਚੇ ਦੇ, ਫਿਰ ਤਾਂ ਸਾਡੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਨਹੀਂ ਤਾਂ ਦੇਖੋ, ਬੱਚਿਆਂ ਨੇ ਹੀ ਵੱਡੇ ਹੋ ਕੇ ਇਨਸਾਨ ਬਣਨਾ ਹੁੰਦਾ ਹੈ। ਕਹਿੰਦੇ ਹੁੰਦੇ ਆ ਆਪ ਤੋਂ ਵੱਡਿਆਂ ਛੋਟਿਆਂ 'ਚ ਉੱਠਣਾ ਬੈਠਣਾ ਹੁੰਦਾ ਹੈ। ਫਿਰ ਇਹ ਜਿਹੜੇ ਸੰਸਕਾਰ ਹੈ ਨਾ, ਇਹ ਗੁੱਲ ਖਿਲਾਉਣੇ ਸ਼ੁਰੂ ਕਰ ਦਿੰਦੇ ਆ।
ਜਿਹੜੀ ਸਾਡੀ ਪਰਵਰਿਸ਼ ਹੋਈ ਹੋਈ ਹੈ, ਉਹ ਸਾਰੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਧੀਆਂ ਪੁੱਤਾਂ ਦੀ ਪਰਵਰਿਸ਼ ਬੋਲਦੀ ਹੁੰਦੀ ਹੈ। ਪਰਵਰਿਸ਼, ਕੋਈ ਵੀ ਧੀ ਹੈ, ਜਦੋਂ ਉਹ ਰਿਸ਼ਤਿਆਂ 'ਚ ਵਿਚਰਦੀ ਹੈ, ਉਹਦੇ 'ਚ ਉਹਦੀ ਪਰਵਰਿਸ਼ ਛਲਕਦੀ ਹੁੰਦੀ ਹੈ, ਚਮਕਾਂ ਮਾਰਦੀ ਹੁੰਦੀ ਹੈ। ਜਿਹੜਾ ਪੁੱਤ ਹੈ, ਆਪਾਂ ਕਈ ਵਾਰ ਪੁੱਤਾਂ ਨੂੰ ਕਹਿ ਸਕਦੇ ਹਾਂ ਵੀ ਮਾਂ ਬਾਪਾਂ ਨੇ ਬਹੁਤ ਵਧੀਆ ਪਰਵਰਿਸ਼ ਕੀਤੀ ਤੀ, ਉਹ ਸੰਗਤ ਮਾੜੀ 'ਚ ਪੈ ਗਿਆ। ਸੰਗਤ 'ਚ ਸੰਗਤ ਮਾੜੀ ਪਈ 'ਚ ਵੀ ਜਿਹੜੀ ਸਾਡੀ ਪਰਵਰਿਸ਼ ਹੈ, ਉਸ ਬੱਚੇ ਨੂੰ ਸੰਗਤ ਮਾੜੀ ਪਈ ਹੋਈ 'ਚ ਵੀ ਸੰਭਾਲ ਲੈਂਦੀ ਹੈ, ਸਹੀ ਰਸਤੇ ਪਰ ਲੈ ਆਉਂਦੀ ਹੈ। ਪਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਛੋਟੇ ਤੋਂ ਲੈ ਕੇ ਵੱਡੇ ਤੱਕ ਇਨਸਾਨ 'ਚ ਜਿਹੜੀ ਵੀ ਚੀਜ਼ ਚਮਕਾਂ ਮਾਰਦੀ ਹੈ, ਉਹ ਇਨਸਾਨ ਦੇ ਵਾਕਿਆ ਹੀ ਸੰਸਕਾਰ, ਇਨਸਾਨ ਦੀ ਖਾਨਦਾਨੀ, ਇਨਸਾਨ ਦੀ ਪਰਵਰਿਸ਼ ਕਿੱਦਾਂ ਦੀ ਹੋਈ ਹੈ, ਇਨਸਾਨ ਕਿੰਨਾ ਕੁ ਰੱਜੇ ਪੁੱਜੇ ਘਰੋਂ ਹੈ, ਉਹ ਸਾਰਾ ਕੁਛ ਚੰਗੀ ਮੱਤ ਦਾ ਮਾਲਕ, ਰੂਹ ਦਾ ਰੱਜਿਆ ਜਾਂ ਰੂਹ ਦਾ ਭੁੱਖਾ, ਉਹ ਸਾਰਾ ਕੁਛ ਲੱਛਣਾਂ ਤੋਂ ਪਤਾ ਲੱਗ ਜਾਂਦਾ ਹੈ। ਮੱਥੇ ਤੇ ਨਹੀਂ ਕਿਸੇ ਦੇ ਲਿਖਿਆ ਹੁੰਦਾ, ਲੱਛਣ ਦੱਸਦੇ ਆ ਬੰਦੇ ਦੇ। ਠੀਕ ਹੈ ਜੀ, ਸੋ ਹੀ ਗੱਲਾਂ ਭਰਾਵਾ, ਮੈਂ ਤਾਂ ਇਹੀ ਕਹੂੰਗੀ, ਬਹੁਤ ਵਧੀਆ ਵਿਚਾਰ ਵੀਰਾਂ ਦੇ ਆਉਂਦੇ ਹੁੰਦੇ ਨੇ ਪਾਕਿਸਤਾਨ ਤੋਂ। ਕਹਿੰਦੇ ਵੀ ਵਾਕਿਆ ਹੀ ਇਨਸਾਨ ਦੇ ਮੱਥੇ ਤੇ ਕੁਝ ਨਹੀਂ ਲਿਖਿਆ ਹੁੰਦਾ, ਅਸੀਂ ਲੱਛਣਾਂ ਤੋਂ ਪਛਾਣ ਸਕਦੇ ਹਾਂ ਵੀ ਕਿਹੜਾ ਕਿੰਨੇ ਜੋਗਾ ਹੈ। ਠੀਕ ਹੈ ਜੀ, ਸੋ ਹੀ ਗੱਲਾਂ। ਇਹ ਚੀਜ਼ਾਂ ਸਾਨੂੰ ਹੰਢਾਉਣ ਤੇ ਪਤਾ ਲੱਗਦੀਆਂ, ਜਦੋਂ ਅਸੀਂ ਕਿਸੇ ਰਿਸ਼ਤੇ ਨੂੰ ਅਸੀਂ ਹੰਢਾਉਂਦੇ ਹਾਂ, ਵਰਤਦੇ ਹਾਂ ਲੰਮਾ ਸਮਾਂ, ਫਿਰ ਸਾਨੂੰ ਪਤਾ ਲੱਗਦਾ ਵੀ ਕਿਹੜਾ ਕਿੰਨੇ ਜੋਗਾ ਹੈ। ਇੱਕ ਦੋ ਵਾਰ ਬੈਠੇ ਤੇ ਨਹੀਂ ਸਾਨੂੰ ਪਤਾ ਲੱਗਦਾ, ਸਾਲਾਂ ਬੱਧੀ ਪਤਾ ਲੱਗਦਾ ਹੈ ਕਿਹੜਾ ਕਿੰਨੇ ਜੋਗਾ ਹੈ। ਠੀਕ ਹੈ ਜੀ, ਸੋ ਇਹ ਗੱਲਾਂ। ਇਨਸਾਨ ਨੂੰ ਪਰਮਾਤਮਾ ਬਹੁਤ ਵਧੀਆ ਸਾਜਦਾ ਹੈ, ਇੱਕੋ ਸਾਰ ਦਾ ਸਾਜਦਾ ਸਭ ਨੂੰ, ਪਰ ਜਿਹੜੇ ਲੱਛਣ ਹੈ ਉਹ ਸਾਡੇ ਖੂਨ ਤੇ ਡਿਪੈਂਡ ਕਰਦੇ ਨੇ। ਆਪਾਂ ਕਹਿ ਨਹੀਂ ਦਿੰਦੇ ਫਲਾਣਾ ਪਿਓ ਵਰਗਾ ਹੈ, ਉਹਦਾ ਸੁਭਾਅ ਮਾਂ ਵਰਗਾ ਹੈ। ਗੁਆਂਢੀ ਤੇ ਨਹੀਂ ਕੋਈ ਜਾਂਦਾ ਹੁੰਦਾ, ਮਾਂ ਪਿਓ ਤੇ ਹੀ ਹੁੰਦੇ ਆ ਬੱਚੇ, ਜਾਂ ਨਾਨਕਿਆਂ ਤੇ ਜਾਂ ਦਾਦਕਿਆਂ ਤੇ। ਆਪਾਂ ਕਹਿ ਨਹੀਂ ਦਿੰਦੇ ਫਲਾਣੇ ਜਵਾਕ ਦੇ ਤਾਂ ਜਮਾਂ ਹੀ ਲੱਛਣ ਆਪਣੇ ਮਾਮੇ ਤੇ ਗਏ, ਮਾਂ ਬਾਪ ਕਿੰਨੇ ਸਾਊ ਹੈ। ਸੋ ਇਹ ਗੱਲਾਂ, ਜਵਾਕ ਜਾਂ ਨਾਨਕਿਆਂ ਤੇ ਜਾਂ ਦਾਦਕਿਆਂ ਤੇ।
ਉਧਰ ਮਾਂ ਦਾ ਖੂਨ, ਉਧਰ ਬਾਪ ਦਾ ਖੂਨ। ਸੋ ਇਹ ਗੱਲਾਂ ਵਾਕਿਆ ਹੀ ਜਿਹੜਾ ਗਾਹਾਂ ਗਾਹਾਂ ਕਹਿੰਦੇ ਆ ਆਪਣਾ ਬਰੀਡ ਚੱਲਦੀ ਹੈ, ਇਹ ਸਭ ਘਰ ਖੂਨ ਤੇ ਖਾਨਦਾਨੀ ਤੇ ਡਿਪੈਂਡ ਹੁੰਦਾ ਸਾਰਾ ਕੁਛ। ਠੀਕ ਹੈ ਜੀ। ਸੋ ਇਹ ਗੱਲਾਂ, ਪਰਮਾਤਮਾ ਸਭ ਨੂੰ ਮੱਤ ਬੁੱਧੀ ਬਖਸ਼ੇ, ਚੰਗੀ ਸੋਚ ਦੇ ਮਾਲਕ ਬਣਾਵੇ, ਸਭ ਹੱਸਦੇ ਵਸਦੇ ਰਹਿਣ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।